ਜ਼ਿਲ੍ਹਾ ਮੋਹਾਲੀ, ਬਲਾਕ ਮਾਜਰੇ ਅਧੀਨ ਪੈਂਦੇ ਪਿੰਡ ਮੁੰਦੋ ਸੰਗਤੀਆਂ ਵਿਖੇ ਕੁਝ ਲੋਕਾਂ ਵੱਲੋਂ ਇਹ ਫਰਮਾਨ ਜਾਰੀ ਕਰ ਦਿੱਤਾ ਗਿਆ ਸੀ, ਮਤਾ ਹੀ ਪਾ ਦਿੱਤਾ ਗਿਆ ਸੀ ਕਿ ਪਿੰਡ ਵਿੱਚ ਕਿਸੇ ਪ੍ਰਵਾਸੀ ਨੂੰ ਰਹਿਣ ਨਹੀਂ ਦਿੱਤਾ ਜਾਵੇਗਾ, ਨਾ ਹੀ ਕੰਮਕਾਜ ਦਿੱਤਾ ਜਾਵੇਗਾ, ਜਿਸ ਨੂੰ ਲੈ ਕੇ ਸਥਿਤੀ ਕਾਫੀ ਤਣਾਅਪੂਰਨ ਹੋ ਚੁੱਕੀ, ਜਿਸ ਨੂੰ ਲੈ ਕੇ ਪ੍ਰਸ਼ਾਸਨ ਹਰਕਤ ਵਿੱਚ ਆ ਗਿਆ, ਪੂਰੀ ਨਜ਼ਰ ਰੱਖੀ ਜਾ ਰਹੀ ਹੈ। ਹੁਣ ਇੱਕ ਬਿਆਨ ਆਇਆ ਪਿੰਡ ਦੇ ਸਰਪੰਚ ਦਾ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਕੋਈ ਇਸ ਤਰ੍ਹਾਂ ਦਾ ਮਤਾ ਨਹੀਂ ਪਾਇਆ ਜਿਸ ਕਾਰਨ ਹਾਲਾਤ ਖਰਾਬ ਹੋਣ। ਆਓ ਤੁਹਾਨੂੰ ਸੁਣਾਉਂਦੇ ਹਾਂ ਪਿੰਡ ਦੇ ਸਰਪੰਚ ਇਸ ਸੰਬੰਧੀ ਕੀ ਜਾਣਕਾਰੀ ਦੇ ਰਹੇ ਹਨ। ਇਸ ਮੌਕੇ ਲੱਖਾ ਸਿਧਾਣਾ ਹੀ ਪੁੱਜੇ ਸਨ, ਉਹਨਾਂ ਵੱਲੋਂ ਹੀ ਪ੍ਰਵਾਸੀਆਂ ਨੂੰ ਪਿੰਡੋਂ ਹਟਾਉਣ ਦੀ ਲਈ ਕਿਹਾ ਜਾ ਰਿਹਾ ਸੀ ਤੇ ਇੱਕ ਬੜੇ ਵਿਵਾਦਿਤ ਬਿਆਨ ਦੇ ਦਿੱਤਾ ਸੀ। ਆਓ ਤੁਹਾਨੂੰ ਸੁਣਾਉਂਦੇ ਹਾਂ ਲੱਖਾ ਸਿਧਾਣਾ ਕੀ ਕਹਿ ਰਹੇ ਨੇ ਤੇ ਪਿੰਡ ਵਾਸੀ ਤੇ ਸਰਪੰਚ ਕੀ ਕਹਿ ਰਹੇ ਨੇ।
ਦੇਖੋ ਜੀ, ਮੈਂ ਸਰਪੰਚ ਜਸਪਾਲ ਸਿੰਘ, ਪਿੰਡ ਮੰਦੋ ਸੰਗਤੀਆਂ। ਸਾਨੂੰ ਇਸ ਮਤੇ ਬਾਰੇ ਕੋਈ ਪਤਾ ਨਹੀਂ, ਨਾ ਇਸ ਮਤੇ ਦਾ ਪੰਚਾਇਤ ਨਾਲ ਕੋਈ ਲੈਣਾ ਦੇਣਾ ਤੇ ਨਾ ਸਾਨੂੰ ਇਸ ਮਤੇ ਦੀ ਕੋਈ ਨੌਲੇਜ ਹੈ। ਇਹ ਮਤਾ ਪਹਿਲੀ ਗੱਲ ਤਾਂ ਆਪਣੇ ਸੈਕਟਰੀ ਸਾਹਿਬ ਪਾਉਂਦੇ ਹੁੰਦੇ ਆ ਜੀ, ਸਰਕਾਰੀ ਕਾਰਵਾਈ ਪਰ ਮਤਾ ਪੈਂਦਾ। ਇਹ ਨਾ ਤਾਂ ਇਹ ਸੈਕਟਰੀ ਸਾਹਿਬ ਨੇ ਮਤਾ ਪਾਇਆ ਤੇ ਨਾ ਸਰਪੰਚ ਨੇ ਪਾਇਆ ਜੀ, ਨਾ ਸਰਪੰਚ ਇਸ ਮਤੇ ਪਰ ਕੋਈ ਮੋਹਰ ਲੱਗੀ ਹੋਈ ਜੀ, ਨਾ ਕੋਈ ਸਾਈਨ ਹੈ ਸਰਪੰਚ ਦੇ। ਬਾਕੀ ਰਹੀ ਗੱਲ ਪ੍ਰਵਾਸੀਆਂ ਦੀ, ਪ੍ਰਵਾਸੀਆਂ ਦੀ ਆਪਣੀ ਮਰਜ਼ੀ ਹੈ ਵੀ ਇੱਥੇ ਰਹਿਣਾ ਕਿ ਨਹੀਂ ਰਹਿਣਾ, ਉਹ ਉਹਨਾਂ ਦੀ ਆਪਣੀ ਮਰਜ਼ੀ ਹੈ। ਆ ਜਿਨ੍ਹਾਂ ਦੇ ਕਮਰੇ ਪਿੰਡਾਂ ਵਿੱਚ ਖਾਲੀ ਪਏ ਹਨ, ਉਹਨਾਂ ਮਕਾਨ ਮਾਲਕਾਂ ਦੀ ਮਰਜ਼ੀ ਹੈ ਵੀ ਪ੍ਰਵਾਸੀਆਂ ਨੂੰ ਇੱਥੋਂ ਬਾਹਰ ਜਾਣ ਵਾਸਤੇ ਕਹਿਣਾ ਹੈ ਕਿ ਨਹੀਂ ਕਹਿਣਾ ਹੈ। ਬਾਕੀ ਇਹਦਾ ਮਤੇ ਦਾ ਪੰਚਾਇਤ ਨਾਲ ਕੋਈ ਲੈਣ ਦੇਣਾ ਨਹੀਂ ਹੈ। ਬਾਕੀ ਪੰਚਾਇਤਾਂ ਭੰਗ ਹੋਈਆਂ ਨੂੰ 2 ਮਹੀਨੇ ਹੋ ਗਏ, ਨਾ ਤਾਂ ਹੁਣ ਸਰਪੰਚ ਵੀ ਮਤਾ ਪਾ ਸਕਦੇ ਇਹਦੇ ਪਰ। ਸਕੱਤਰ ਪ੍ਰਬੰਧਕ ਲੱਗੇ ਵੇ, ਪ੍ਰਬੰਧਕ ਨਾਲ ਮਤਾ ਪਾਉਣਾ ਹੁੰਦਾ, ਪ੍ਰਬੰਧਕ ਦਾ ਕੋਈ ਮਤਾ ਨਹੀਂ ਹੈਗਾ, ਨਾ ਪ੍ਰਬੰਧਕ ਦੇ ਸਾਈਨ ਹੈ। ਜਿਹੜੀ ਸਰਪੰਚ ਔਰ ਪੰਚਾਇਤ ਵੱਲੋਂ ਇਹ ਮਤਾ ਨਹੀਂ ਪਾਇਆ ਗਿਆ। ਧੰਨਵਾਦ ਜੀ, ਸਤਿ ਸ੍ਰੀ ਅਕਾਲ।
Jagbani ਟੀਵੀ ਲਈ ਮੈਂ ਹਰੀਸ਼ ਬਠਲਾ।